ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਆ, ਜੋ ਤੁਸੀਂ ਦੇਖ ਰਹੇ ਹੋ ਦੋਸਤੋ, ਇਹ ਕੋਈ ਘਰ ਨਹੀਂ ਹੈਗਾ ਤੇ ਇਹ ਹੈਗਾ ਸਵੀਮਿੰਗ ਪੂਲ ਬਣਾਇਆ ਵਾ ਖੇਤ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸਵੀਮਿੰਗ ਪੂਲ ਬਣਾਇਆ ਵਾ ਤੇ ਬਣ ਕੇ ਰੈਡੀ ਹੋ ਚੁੱਕਿਆ ਵਾ ਦੋਸਤੋ। ਤੇ ਬਸ ਇਹਦੇ ਵਿੱਚ ਪਾਣੀ ਛੱਡਣਾ ਬਾਕੀ ਆ ਤੇ ਤੁਸੀਂ ਵੀ ਇੱਥੇ ਆ ਸਕਦੇ ਹੋ। ਜੇਕਰ ਆਪਾਂ ਇਹਦੀ ਲੋਕੇਸ਼ਨ ਦੀ ਗੱਲ ਕਰੀਏ ਸਵੀਮਿੰਗ ਪੂਲ ਦੀ, ਇਹ ਲੋਕੇਸ਼ਨ ਹੈਗੀ ਆ ਪਿੰਡ ਮੁਕੰਦਪੁਰ, ਜ਼ਿਲ੍ਹਾ ਲੁਧਿਆਣਾ ਦੀ ਬਾਹਰਲੀ ਫਿਰਨੀ ਦੇ ਉੱਪਰ ਬਣਾਇਆ ਗਿਆ ਵਾ ਇਹ ਸਵੀਮਿੰਗ ਪੂਲ। ਜਦੋਂ ਆਪਾਂ ਘਣਗਸ ਨੂੰ ਜਾਂਦੇ ਆ ਰੋਡ ਤੇ, ਉਹ ਰੋਡ ਦੇ ਉੱਪਰ ਇਹ ਸਥਿਤ ਆ ਸਵੀਮਿੰਗ ਪੂਲ। ਤੇ ਸਿਰਫ ਤੇ ਸਿਰਫ ਇਹਦੀ ਟਿਕਟ 100 ਰੁਪਈਆ ਰੱਖੀ ਗਈ ਹੈ। ਬਣ ਕੇ ਤਿਆਰ ਹੋ ਚੁੱਕਿਆ ਵਾ ਇਹ ਸਵੀਮਿੰਗ ਪੂਲ। ਤੁਸੀਂ ਵੀ ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਤੇ ਇਹਦੀ ਟਿਕਟ ਸਿਰਫ 100 ਰੁਪਈਆ ਰੱਖੀ ਗਈ ਆ ਦੋਸਤੋ। ਤੇ ਬਹੁਤ ਹੀ ਸੋਹਣਾ ਸਵੀਮਿੰਗ ਪੂਲ ਬਣਾਇਆ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ। ਤੇ ਇੱਕ ਵਾਰ ਜ਼ਰੂਰ ਇੱਥੇ ਆ ਕੇ ਪਿੰਡ ਮੁਕੰਦਪੁਰ ਵਿਜ਼ਿਟ ਕਰੋ ਸਵੀਮਿੰਗ ਪੂਲ ਤੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਐਂਡ ਲਾਈਕ ਜ਼ਰੂਰ ਕਰਿਓ ਦੋਸਤੋ। Thank you, ਧੰਨਵਾਦ।
Hold me close till I get up. Time is barely on our side. I don't wanna waste what's left. The storms we chase are leading us, and love is all we'll ever trust. Yeah, no, I don't wanna waste what's left. And on and on we'll go, through the wastelands, through the highways, till my shadow turns to sun rays. And on and on we'll go, through the wastelands, through the highways, and on.